ਸੰਗਰਾਂਦ ਤੇ ਪੂਰਨਮਾਸ਼ੀ ਵਾਲੇ ਦਿਨ ਗੁਰੂਘਰ ਬੈਠ ਕੇ ਇਹ ਪਾਠ ਕਰ ਲਵੋ, ਚਾਹੇ ਸੁਣ ਲਵੋ, ਵਾਰੇ ਨਿਆਰੇ ਹੋ ਜਾਣਗੇ, ਧੰਨ ਦੇ ਭੰਡਾਰ ਲੱਗ ਜਾਣਗੇ, ਇੱਛਾ ਪੂਰੀ ਹੋਵੇਗੀ, ਸਤਿਗੁਰੂ ਜੀ ਕਿਰਪਾ ਕਰਨ। ਸੋ ਪਿਆਰਿਓ, ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ The Gyan TV channel ਦੇ ਨਾਲ ਬਣੇ ਰਹੋ, ਬਹੁਤ ਤੁਸੀਂ ਪਿਆਰ ਦਿੰਦੇ ਹੋ, ਬੜੀ ਚੰਗੀ ਗੱਲ ਹੈ। ਸੋ ਗੁਰਮੁਖ ਪਿਆਰਿਓ, ਸਾਰੇ ਆਪ ਜੀ ਦੇ ਜਿਹੜੇ ਸਵਾਲ ਹੁੰਦੇ ਨੇ ਉਹਨਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਚਲੋ ਫਿਰ ਵੀ ਕਿਸੇ ਦਾ ਰਹਿ ਗਿਆ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਸਤਿਗੁਰੂ ਜੀ ਕਿਰਪਾ ਕਰਦੇ ਨੇ। ਸੋ ਗੁਰਮੁਖ ਪਿਆਰਿਓ, ਮੈਂ ਬੇਨਤੀਆਂ ਕਰਕੇ ਆਪ ਜੀ ਦਾ ਜਿਹੜਾ ਧਿਆਨ ਹੈ ਉਹ ਜ਼ਰੂਰ ਦਿਵਾਵਾਂ। ਜਦੋਂ ਵੀ ਸੰਗਰਾਂਦ ਜਾਂ ਪੂਰਨਮਾਸ਼ੀ ਦਾ ਦਿਨ ਹੋਵੇ, ਕਿਉਂਕਿ ਗੁਰੂ ਘਰਾਂ ਦੇ ਵਿੱਚ ਆਮ ਤੌਰ 'ਤੇ ਜਿਹੜੀ ਸੰਗਤ ਹੈ ਉਹ ਜ਼ਰੂਰ ਜਾਂਦੀ ਹੈ, ਜਾਂ ਕਿਸੇ ਗੁਰੂ ਘਰ ਦੇ ਵਿੱਚ ਮੱਸਿਆ ਦਾ ਇਕੱਠ ਹੁੰਦਾ ਹੈ, ਸੰਗਰਾਂਦ 'ਤੇ ਹੁੰਦਾ ਹੈ, ਪੂਰਨਮਾਸ਼ੀ ਨੂੰ ਹੁੰਦਾ ਹੈ, ਜਾਂ ਫਿਰ ਦਸਵੀਂ ਨੂੰ ਹੁੰਦਾ। ਚਲੋ ਕੋਈ ਵੀ ਦਿਨ ਹੋਵੇ ਜਿਹੜਾ ਸੰਗਤ ਦਾ ਦਿਨ ਹੁੰਦਾ ਹੈ ਵੀ ਸੰਗਤ ਬਹੁਤੀ ਜ਼ਿਆਦਾ ਇਕੱਤਰਿਤ ਹੁੰਦੀ ਹੈ। ਸੋ ਪਿਆਰਿਓ, ਅਸੀਂ ਕੋਸ਼ਿਸ਼ ਕਰੀਏ ਵੀ ਸੰਗਤ ਜਦੋਂ ਇਕੱਠੀ ਹੁੰਦੀ ਹੈ, ਗੁਰਮਤਿ ਸਮਾਗਮ ਵੀ ਹੁੰਦੇ ਨੇ। ਸੋ ਪਿਆਰਿਓ, ਅਸੀਂ ਗੁਰਮਤਿ ਸਮਾਗਮ ਜਦੋਂ ਹੁੰਦੇ ਨੇ, ਕਥਾ ਕੀਰਤਨ ਹੋ ਰਿਹਾ, ਕੋਈ ਸ਼ਬਦ ਪੜ੍ਹਿਆ ਜਾ ਰਿਹਾ ਰਾਗੀ ਸਿੰਘਾਂ ਵੱਲੋਂ, ਅਸੀਂ ਉਹਨੂੰ ਸੁਣਨ ਦੀ ਕੋਸ਼ਿਸ਼ ਕਰੀਏ। ਸੋ ਚਾਹੇ ਚਲੋ ਕਥਾ ਕੀਰਤਨ ਜਿਹੜਾ ਨਹੀਂ ਹੋ ਰਿਹਾ, ਨਹੀਂ ਅਸੀਂ ਸੁਣਨਾ, ਉਹ ਵੱਖਰੀ ਗੱਲ ਰਹਿ ਗਈ। ਫਿਰ ਅਸੀਂ ਇੱਕ ਕੰਮ ਕਰੀਏ, ਅਸੀਂ ਖੁਦ ਬੈਠ ਕੇ ਜਪਜੀ ਸਾਹਿਬ ਦਾ ਪਾਠ ਕਰੀਏ, ਖੁਦ ਜਪਜੀ ਸਾਹਿਬ ਦਾ ਬੈਠ ਕੇ ਪਾਠ ਕਰੀਏ, ਖੁਦ ਅਸੀਂ ਪਾਠ ਸੁਣੀਏ ਤੇ ਸਤਿਗੁਰੂ ਦੀ ਕਿਰਪਾ ਹੋਏਗੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਹੋਏਗੀ। ਔਰ ਗੁਰੂ ਤੋਂ ਆਗਿਆ ਲੈ ਕੇ, ਸਤਿਗੁਰੂ ਜੀ ਤੁਸੀਂ ਕਿਰਪਾ ਕਰੋ, ਮੇਰੇ ਤੋਂ ਇਹ ਪਾਠ ਕਰਾਇਓ, ਤੇ ਜਿੰਨਾ ਸਮਾਂ ਇਹ ਪਾਠ ਕਰਨ ਦੇ ਵਿੱਚ ਮੈਨੂੰ ਲੱਗੇਗਾ, ਜਿੰਨਾ ਵੀ ਸਮਾਂ ਇਹ ਪਾਠ ਕਰਨ ਦੇ ਵਿੱਚ ਮੈਨੂੰ ਲੱਗੇਗਾ, ਮੇਰੇ ਸਤਿਗੁਰੂ ਜੀ ਮੈਨੂੰ ਅਦਭੁਤ ਗਿਆਨ ਜਿਹੜਾ ਹੈ ਉਹ ਤੁਸੀਂ ਆਪ ਹੀ ਕਰਾਇਓ, ਤੇ ਇੰਨੀ ਕਿਰਪਾ ਕਰਿਓ ਕਿ ਮੈਨੂੰ ਪੂਰਨ ਗਿਆਨ ਹੋ ਜਾਏ, ਮੈਨੂੰ ਪੂਰਨ ਗਿਆਨ ਹੋ ਜਾਏ ਤੇ ਮੈਂ ਆਪ ਜੀ ਦੇ ਦਰ 'ਤੇ ਪ੍ਰਵਾਨ ਹੋ ਜਾਵਾਂ। ਇੰਨੀ ਕਿਰਪਾ ਕਰਿਓ, ਕਿਉਂਕਿ ਵਾਰੇ ਨਿਆਰੇ ਫੇਰ ਹੀ ਹੋਣਗੇ ਸਾਧ ਸੰਗਤ, ਜਦੋਂ ਅਸੀਂ ਉਹਦੀ ਗੱਲ ਨੂੰ ਸੁਣਾਂਗੇ। ਸੁਣਿਐ ਦੂਖ ਪਾਪ ਕਾ ਨਾਸ, ਆਪਾਂ ਪੜ੍ਹਦੇ ਹਾਂ ਨਾ ਜਪਜੀ ਸਾਹਿਬ ਦੇ ਵਿੱਚੋਂ। ਜਦੋਂ ਗੁਰੂ ਦੀ ਗੱਲ ਨੂੰ ਸੁਣਾਂਗੇ ਫਿਰ ਆਪਾਂ ਮੰਨਾਂਗੇ ਧਿਆਨ ਨਾਲ। ਜਦੋਂ ਧਿਆਨ ਨਾਲ ਸੁਣਾਂਗੇ, ਸਤਿਗੁਰੂ ਕਹਿੰਦੇ ਜਿਹਨੇ ਸੁਣਿਆ, ਸੁਣਨ ਦੇ ਨਾਲ ਹੀ ਉਹਦੇ ਵਾਰੇ ਨਿਆਰੇ ਹੋ ਗਏ, ਕਿਉਂਕਿ ਉਹਨੇ ਅੰਦਰ ਫਿੱਟ ਕਰ ਲਿਆ ਨਾ। ਜੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਕੋਲੇ ਧਨ ਹੋਵੇ, ਪੈਸਾ ਹੋਵੇ, ਸਤਿਗੁਰੂ ਕਹਿੰਦੇ ਨੇ ਨੌ ਨਿਧੀਆਂ 18 ਸਿੱਧੀ ਪਿੱਛੈ ਲੱਗੀਆਂ ਫਿਰਹਿ, ਜੋ ਹਰ ਹਿਰਦੈ ਸਦਾ ਵਸਾਏ। ਅਸੀਂ ਕਹਿੰਦੇ ਹਾਂ ਬਾਬਿਆਂ ਕੋਲੇ ਜੀ ਪੈਸਾ ਕਿਵੇਂ ਜੀ, ਇਹਨਾਂ ਕੋਲੇ ਧਨ ਦੌਲਤ ਕਿਵੇਂ। ਸਾਧ ਸੰਗਤ, ਉਹਨਾਂ ਦੀ ਭਜਨ ਬੰਦਗੀ ਹੈ। ਚਲੋ ਜਿਨ੍ਹਾਂ ਕੋਲੇ 2 ਨੰਬਰ ਦਾ ਪੈਸਾ ਉਹਨਾਂ ਦੀ ਗੱਲ ਵੱਖਰੀ, ਪਰ ਜਿਹੜੇ ਸੱਚੇ ਸਾਧੂ ਸੰਤ ਮਹਾਂਪੁਰਸ਼ ਪਿਆਰੇ, ਉਹਨਾਂ ਕੋਲੇ ਭਜਨ ਬੰਦਗੀ ਹੈ, ਉਹਨਾਂ ਕੋਲੇ ਕਮਾਈ ਹੈ, ਉਹਨਾਂ ਕੋਲੇ ਇਹ ਸਾਰੀਆਂ ਚੀਜ਼ਾਂ ਪਿੱਛੇ ਪਿੱਛੇ ਫਿਰਦੀਆਂ ਨੇ। ਜਿਵੇਂ ਆਪਾਂ ਹਜ਼ੂਰ ਸਾਹਿਬ ਜਾ ਕੇ ਵੇਖਦੇ ਹਾਂ, ਉੱਥੇ ਇਕੱਲਾ ਇਹ ਨਾ ਵੇਖੋ ਵੀ ਬਾਬਿਆਂ ਕੋਲ ਇੰਨਾ ਕੁਛ ਹੈ ਜੀ, ਐਂ ਆ ਜੀ, ਉਹ ਸਾਰਾ ਕੁਛ ਸੰਗਤ ਦਾ ਦਿੱਤਾ ਹੋਇਆ। ਪਰ ਆਪ ਦੇਖੋ, ਉਹਨਾਂ ਨੇ ਉਹੀ ਬਾਣੇ 'ਚ ਰਹਿਣਾ, ਸਿੰਪਲ ਪ੍ਰਸ਼ਾਦਾ ਛਕਣਾ ਅਤੇ ਇਹ ਤਾਂ ਹੈ ਨਹੀਂ ਵੀ ਕੋਈ ਵਧੀਆ ਉਹਨਾਂ ਨੇ ਪ੍ਰਸ਼ਾਦਾ ਛਕਿਆ ਜਾਂ ਵਧੀਆ ਰਿਹਾਇਸ਼ਾਂ ਨੇ, ਸੌਂਦੇ ਵੀ 2 ਘੰਟੇ ਹੀ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਮੋਹਿਤ ਨਹੀਂ ਕਰ ਸਕਦੀਆਂ ਜਿਨ੍ਹਾਂ ਨੇ ਭਜਨ ਬੰਦਗੀ ਕਰਨੀ ਹੈ। ਸੋ ਪਿਆਰਿਓ, ਆਪਾਂ ਸਤਿਗੁਰੂ ਦੇ ਦਰ 'ਤੇ ਜਦੋਂ ਜਾਵਾਂਗੇ, ਮੰਗਾਂਗੇ ਤੇ ਸਤਿਗੁਰੂ ਤੋਂ ਇਹ ਪ੍ਰੀਤ ਮੰਗਿਓ, ਮੇਰੀ ਪ੍ਰੀਤ ਤੇਰੇ ਨਾਲ ਜੁੜੀ ਰਵੇ, ਸਤਿਗੁਰੂ ਮੇਰੀ ਪ੍ਰੀਤ ਤੇਰੇ ਨਾਲ ਬਣ ਜਾਏ, ਬਾਕੀ ਚੀਜ਼ਾਂ ਤਾਂ ਆਪਣੇ ਆਪ ਮੇਰੇ ਕੋਲ ਆ ਜਾਣਗੀਆਂ, ਮੇਰੇ ਝੋਲੀ ਵਿੱਚ ਡਿੱਗ ਪੈਣਗੀਆਂ। ਮੈਨੂੰ ਇੰਨਾ ਕੁ ਯਕੀਨ ਹੈ, ਮੇਰੇ ਸਤਿਗੁਰੂ ਜੀ ਮੇਰੇ 'ਤੇ ਇਹ ਕਿਰਪਾ ਕਰਿਓ, ਮੇਰੇ 'ਤੇ ਇੰਨੀ ਕੁ ਕਿਰਪਾ ਕਰਿਓ, ਮੇਰੇ 'ਤੇ ਇੰਨੀ ਕੁ ਰਹਿਮਤ ਕਰਿਓ ਸਤਿਗੁਰੂ ਜੀ, ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਪਾਤਸ਼ਾਹ ਜੀ ਮੈਨੂੰ ਹੋਰ ਨਹੀਂ ਕੁਝ ਚਾਹੀਦਾ। ਸੋ ਪਿਆਰਿਓ, ਫੇਰ ਗੁਰੂ ਦੀ ਕਿਰਪਾ ਹੁੰਦੀ ਹੈ। ਧਨ ਦੌਲਤ ਸਾਰਾ ਕੁਝ ਗੁਰੂ ਨੇ ਦੇਣਾ, ਸਾਰਾ ਕੁਝ ਗੁਰੂ ਨੇ ਬਰਕਤਾਂ ਪਾਉਣੀਆਂ ਨੇ। ਜਦੋਂ ਅਸੀਂ ਇਹ ਚੀਜ਼ ਮੰਨ ਕੇ ਚੱਲਾਂਗੇ, ਜਦੋਂ ਅਸੀਂ ਇਹ ਚੀਜ਼ ਕਰਾਂਗੇ, ਸੋ ਪਿਆਰਿਓ ਫੇਰ ਸਾਡੇ 'ਤੇ ਕਿਰਪਾ ਹੋਏਗੀ। ਆਪ ਖੁਦ ਇੱਕ ਵਾਰੀ ਟਰਾਈ ਕਰਕੇ ਵੇਖੋ, ਸੱਚੇ ਮਨ ਨਾਲ ਜੁੜ ਕੇ ਗੁਰੂ ਦੇ ਦਰ 'ਤੇ ਜਾ ਕੇ ਵੇਖੋ, ਸਤਿਗੁਰੂ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।